ਮੇਲੇ ਦੇ ਵਿੱਚ ਫੁਕਰੀ ਮਾਰਨੀ ਪੈ ਗਈ ਮਹਿੰਗੀ। ਤਸਵੀਰਾਂ ਜਲਾਲਾਬਾਦ ਹਲਕੇ ਦੇ ਪਿੰਡ ਛੋਟਾ ਫਲੀਆਂਵਾਲਾ ਤੋਂ ਸਾਹਮਣੇ ਆਈਆਂ, ਜਿੱਥੇ ਅੱਜ ਇੱਕ ਮੇਲਾ ਸੀਗਾ। ਇਸ ਮੇਲੇ ਦੇ ਦੌਰਾਨ ਇੱਕ ਸ਼ਖਸ ਮੇਲੇ ਦੇ ਵਿੱਚ ਪਹੁੰਚਦਾ ਹੈ ਅਤੇ ਹਵਾਈ ਫਾਇਰ ਕਰਨ ਲੱਗ ਪੈਂਦਾ ਹੈ। ਪਤਾ ਲੱਗਿਆ ਹੈ ਕਿ ਇਹ ਸ਼ਖਸ ਜਿਹੜਾ ਹੈ, ਇਸ ਦੇ ਵੱਲੋਂ ਆਪਣੇ ਪਿਤਾ ਦੇ ਲਾਇਸੈਂਸੀ ਰਿਵਾਲਵਰ ਦੇ ਨਾਲ ਹਵਾਈ ਫਾਇਰ ਕੀਤੇ ਗਏ ਹੈ। ਇੱਕ ਨਹੀਂ ਬਲਕਿ ਦੋ ਵੀਡੀਓ ਇਸ ਦੀਆਂ ਵਾਇਰਲ ਹੋਈਆਂ, ਜਿਸ ਤੋਂ ਬਾਅਦ ਹੁਣ ਜਲਾਲਾਬਾਦ ਥਾਣਾ ਸਿਟੀ ਪੁਲਿਸ ਦੇ ਵੱਲੋਂ ਵੀ ਇਸ ਦੇ ਖਿਲਾਫ ਐਕਸ਼ਨ ਦੀ ਤਿਆਰੀ ਕਰ ਲਈ ਗਈ ਹੈ। ਜਾਣਕਾਰੀ ਮਿਲੀ ਹੈ ਕਿ ਆਰਮਜ਼ ਐਕਟ ਦੇ ਤਹਿਤ ਇਸ ਦੇ ਖਿਲਾਫ ਮਾਮਲਾ ਦਰਜ ਕੀਤਾ ਜਾ ਰਿਹਾ ਹੈ। ਆਓ ਤੁਸੀਂ ਵੀ ਦੇਖੋ ਕਿਸ ਤਰ੍ਹਾਂ ਦੇ ਨਾਲ ਇਸ ਸ਼ਖਸ ਦੇ ਵੱਲੋਂ ਮੇਲੇ ਦੇ ਵਿੱਚ ਫੁਕਰੀ ਮਾਰੀ ਗਈ, ਹਵਾਈ ਫਾਇਰ ਕੀਤੇ ਗਏ, ਤਾਂ ਹੁਣ ਇਹ ਸਲਾਖਾਂ ਦੇ ਪਿੱਛੇ ਜਾ ਰਿਹਾ। ਜੀ ਸਰ, ਜਲਾਲਾਬਾਦ ਦੇ ਛੋਟਾ ਫਲੀਆਂਵਾਲਾ ਤੋਂ ਇੱਕ ਵੀਡੀਓ ਵਾਇਰਲ ਹੋ ਰਹੀ ਹੈ। ਕੋਈ ਅੱਜ ਮੇਲਾ ਸੀਗਾ, ਮੇਲੇ ਦੇ ਦੌਰਾਨ ਸਾਬਕਾ ਸਰਪੰਚ ਹੈ ਕੋਈ ਬਲਵੀਰ ਸਿੰਘ, ਉਸਦੇ ਬੇਟੇ ਭਲਵਾਨ ਸਿੰਘ ਵੱਲੋਂ ਉੱਥੇ ਜਿਹੜਾ ਕੀ ਹੈ ਫਾਇਰਿੰਗ ਕੀਤੀ ਗਈ ਹੈ, ਉਹ ਵੀਡੀਓ ਵਾਇਰਲ ਹੋ ਰਹੀ ਹੈ। ਕੀ ਇਹਦੇ ਤੇ ਕਾਰਵਾਈ ਕੀਤੀ ਜਾ ਰਹੀ ਹੈ?
ਸਤਿ ਸ਼੍ਰੀ ਅਕਾਲ ਜੀ। ਉੱਥੋਂ ਕੋਈ ਵੀਡੀਓ ਵਾਇਰਲ ਹੋਈ ਸੀ, ਉੱਥੇ ਮੇਲਾ ਚੱਲ ਰਿਹਾ ਸੀ। ਅਸੀਂ ਇੱਥੇ ਮੌਕੇ 'ਤੇ ਗਏ ਹਾਂ। ਮੇਲਾ ਵੀ ਮਤਲਬ ਸਮਾਪਤ ਹੋਣ ਵਾਲਾ ਸੀ ਅਤੇ ਇਹਨੇ ਬਲਵੀਰ ਸਿੰਘ ਦੇ ਲੜਕੇ ਭਲਵਾਨ ਸਿੰਘ ਨੇ ਆਪਣੇ ਪਿਤਾ ਦੇ ਰਿਵਾਲਵਰ ਨਾਲ ਉੱਥੇ ਸਟੇਜ 'ਤੇ ਖੜ੍ਹ ਕੇ ਫਾਇਰ ਕੀਤੇ ਆ ਅਤੇ ਉਹਨਾਂ 'ਤੇ ਹੁਣ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ।
ਤੇ ਸਰ, ਰਿਵਾਲਵਰ ਪਤਾ ਲੱਗਿਆ ਲਾਇਸੈਂਸੀ ਸੀਗਾ ਜਾਂ?
ਇਹ ਲਾਇਸੈਂਸੀ ਸੀ ਜੀ, ਉਹਦੇ ਪਿਤਾ ਦਾ ਲਾਇਸੈਂਸੀ।
ਸਰ, ਕੀ ਕਹਿਣਾ ਚਾਹੋਗੇ? ਕਹਿੰਦੇ ਉੱਥੇ ਮੇਲੇ 'ਚ ਵੀ ਕਾਫੀ ਅਫੜਾ ਤਫੜੀ ਮਚ ਗਈ ਇਸ ਦੇ ਨਾਲ ਔਰ ਮਾਹੌਲ ਜਿਹੜਾ ਡਰ ਦਾ ਕ੍ਰੀਏਟ ਹੋ ਗਿਆ।
ਹਾਂ, ਡਰ ਦਾ ਕ੍ਰੀਏਟ ਤਾਂ ਹੁੰਦਾ ਫਿਰ, ਮੇਲਾ ਕਾਫੀ ਲੋਕ ਸਮਾਪਤ ਕਰ ਗਏ ਅਤੇ ਇਸੇ ਕਰਕੇ ਉਹਨਾਂ 'ਤੇ ਕਾਨੂੰਨੀ ਕਾਰਵਾਈ ਕਰ ਰਹੇ ਹਾਂ ਅਤੇ ਅੱਗੇ ਤੋਂ ਅਜਿਹੇ ਹੋਏ ਇਨਸਾਨਾਂ ਨੂੰ ਅਸੀਂ ਹਦਾਇਤ ਕਰਦੇ ਹਾਂ ਕਿ ਇਹੋ ਜਿਹੀ ਕੋਈ ਹੁੱਲੜਬਾਜ਼ੀ ਨਾ ਕਰੇ।
ਸਰ, ਕਿਸ ਤਹਿਤ ਕਾਨੂੰਨੀ ਕਾਰਵਾਈ ਕਰ ਰਹੇ ਹੋ? ਆਰਮਜ਼ ਐਕਟ?
ਆਰਮਜ਼ ਐਕਟ ਤਹਿਤ ਕਾਰਵਾਈ ਕਰਾਂਗੇ।
ਜੀ।